ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder Vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਜੀ ਵੀਡੀਓ ਕਿਵੇਂ ਦੀ ਲੱਗੀ। ਤੇ ਅੱਜ ਆਪਾਂ ਨੇ ਜਾਣਾ ਜੀ, ਤੁਹਾਨੂੰ ਦੱਸਿਆ ਤੇ ਵੀਡੀਓ ਦੇ ਵਿੱਚ ਪ੍ਰੋਗਰਾਮ ਤੇ। ਤੇ ਮੈਂ ਸਵੇਰੇ ਪੰਜ ਵਜੇ ਦੀ ਫਿਰਦੀ ਹਾਂ, ਸਾਰੇ ਕੰਮ ਇਕੱਲੀ ਨੇ ਕਰਤੇ, ਪਰ ਇਹਨਾਂ ਤੋਂ ਹਜੇ ਬੱਚਾ ਪਾਰਟੀ ਤੋਂ ਤੇ ਸਰਦਾਰ ਜੀ ਤੋਂ ਆਪਦੀ ਤਿਆਰੀ ਮਸਾਂ ਹੋਊਗੀ। ਹੁਣ ਮੈਂ ਮੈਂ ਤਾਂ ਨਹਾ ਲਈ, ਇਹਨਾਂ ਦਾ ਪਾਣੀ ਲਾਇਆ ਹੈ। ਹਸਪ੍ਰੀਤ ਉੱਠ ਖੜੀ, ਬੁਰਸ਼ ਕਰ ਲਈ, ਉਦੋਂ ਬਾਅਦ ਉਹ ਨਹਾ ਲਈ। ਦੇਖੋ ਜੀ, ਪੌਣੇ ਸੱਤ ਹੋਏ ਪਏ ਨੇ, ਬਹੁਤ ਹਨੇਰਾ ਹੈ ਜੀ, ਧੁੰਦ ਹੈ, ਹਨੇਰਾ ਨਹੀਂ ਹੈਗਾ, ਧੁੰਦ ਕਰਕੇ ਨਹੀਂ ਦਿਖ ਰਿਹਾ। ਚਾਹ ਆਪਣੀ ਬਣ ਗਈ ਤੇ ਮੈਂ ਦੁੱਧ ਪਾਤਾ ਸੀ, ਹੁਣ ਉਬਾਲੀ ਆ ਜਾਂਦੇ। ਕਿਰਾਂ ਉੱਧਰ ਪਤਾ ਨਹੀਂ ਕਿਹੜੀ ਮੈਂਸ ਪੱਲੀ ਜੀ ਖੜਕਾਈ ਜਾਂਦੀ। ਖੜ ਜਾ, ਮੈਂ ਆ ਗਈ। ਇਹ ਨਾ ਟਿਕੇ ਪੱਲੀਆਂ, ਇਹ ਨਹੀਂ ਛੱਡਦੀ। ਦੇਖੋ ਕਿੰਨਾ ਧੁੰਦ ਨਾਲ ਬੁਰਾ ਹਾਲ ਹੈ। ਇੰਨੀ ਠੰਡ 'ਚ ਤਾਂ ਜਾਣਾ ਵੀ ਔਖਾ ਲੱਗਦਾ ਸਵੇਰੇ ਸਵੇਰੇ, ਦਿਨ 'ਚ ਤਾਂ ਲੱਗਦਾ ਵੀ ਧੁੱਪ ਨਿਕਲੇ ਹੋਊਗੀ। ਆ ਦੇਖੋ, ਖੜ ਜਾ ਬਾਂਸੀ ਜੀ, ਫਾਂਸੀ ਜੀ, ਚਲ ਜਾ ਕੇ ਪੱਲੀ ਮੈਂ ਹੁਣ ਪਾਲੇ ਮਾਰ ਦੂੰ, ਕੰਪਨੀ ਹੈ ਜ਼ਿਆਦੇ। ਮੱਝਾਂ ਦਾ ਵੀ ਮੈਂ ਸਾਰਾ ਕੰਮ ਨਿਬੇੜਤਾ। ਖੜ ਜਾ, ਧੱਕੇ ਨਾਲ ਹੀ ਖੋਈ ਜਾਂਦੀ ਹੱਥ 'ਚੋਂ। ਤੇ ਧਾਰ ਕੱਢਤੀ, ਦੁਬਾਰਾ ਕੱਖ ਪਾ ਤੇ ਗੋਹੇ ਦੀਆਂ ਸੁੰਬਰ ਕੇ ਢੇਰੀਆਂ ਲਾਤੀਆਂ। ਮਾਸੀ ਆਊਗੀ ਨੌ ਵਜੇ ਤੱਕ, ਫਿਰ ਤਾਂ ਵਿੱਚ ਦੀ ਆਪਾਂ ਊਂ ਤਾਂ ਹੱਥ ਮਾਰ ਜਾਂਦੇ ਹਾਂ। ਸਾਡਾ ਹੈਗਾ ਟਾਈਮ ਜੀ ਅੱਠ ਕੁ ਵਜੇ ਦਾ ਜਾਣ ਦਾ। ਦੇਖੋ ਜੀ, ਅੱਠ ਵਜੇ ਤੱਕ ਤਿਆਰ ਹੁੰਦੇ ਨੇ ਬੱਚੇ। ਤੇ ਮੈਂ ਸਾਰੇ ਕੰਮ ਨਿਬੇੜਤੇ, ਹੁਣ ਇਹ ਦੇਖਿਓ ਆਪਦੀ ਆਪਦੀ ਤਿਆਰੀ ਮਸਾਂ ਕਰਨਗੇ ਫਟਾਫਟ। ਨਾਲ ਮੈਂ ਇਹਨਾਂ ਨੂੰ ਚਾਹ ਪਿਆਂ ਨੂੰ ਮੰਜੇ 'ਚ ਦੇਤੀ ਵੀ ਚਾਹ ਪੀਓ, ਪਾਣੀ ਇਹਨਾਂ ਨੂੰ ਗਰਮ ਕਰ ਕਰ ਦਿੰਦੀ ਹਾਂ, ਤਾਂ ਵੀ ਨਹੀਂ ਟਾਈਮ ਤੇ ਤਿਆਰ ਹੋਇਆ ਜਾਂਦਾ ਇਹਨਾਂ ਤੋਂ। ਤੇ ਮਾੜੀ ਜਿਹੀ ਚਾਹ ਦੀ ਭਾਫ ਨਿਕਲ ਜਾਂਦੇ, ਫਿਰ ਤਾਂ ਗਲਾਸ ਲੈ ਕੇ ਬੈਠੇ ਰਹਿਣਗੇ। ਚਲੋ ਮੈਂ ਸਰਦਾਰ ਜੀ ਦੀ ਸ਼ਰਟ ਤੇ ਪ੍ਰੈਸ ਕਰਨੀ ਹੈ ਤੇ ਪੈਂਟ ਤੇ ਕੋਟ ਦਾ ਇਹ ਨਵਾਂ ਲੈ ਆਏ। ਤੇ ਸਾਡੇ ਕੱਪੜੇ ਰਾਤ ਨੌ ਵਜੇ ਸਿਲਾਈ ਹੋ ਕੇ ਆਏ ਨੇ, ਜਿਹੜੇ ਅਸੀਂ ਹੁਣ ਪਾਉਣੇ ਨੇ। ਆਪਾਂ ਦਿਖਾਉਂਦੇ ਹਾਂ ਤੁਹਾਨੂੰ। ਸਾਡੇ ਵੀ ਨਿੱਕਾ ਜਿਹਾ ਪ੍ਰੋਗਰਾਮ ਹੁੰਦਾ, ਉਹਦੇ ਤੇ ਇੰਨੀ ਪਤਾ ਕੀ, ਐਤਕੀ ਸਾਨੂੰ ਕੋਈ ਪ੍ਰੋਗਰਾਮ ਨਹੀਂ ਆਇਆ ਸੀ, ਅਸੀਂ ਵਧੀਆ ਕੋਈ ਚੀਜ਼ ਹੀ ਨਹੀਂ ਨਾ ਅੱਜ ਬੱਚਿਆਂ ਨੇ ਲਿਆਂਦੀ ਸੀ ਤੇ ਨਾ ਅਸੀਂ ਨਹੀਂ ਲਿਆਂਦੇ ਤੇ ਕੋਟ ਕੋਟੀਆਂ। ਹੁਣ ਚੱਲ ਐਵੇਂ ਨਾਲੇ ਦੋ ਤਿੰਨ ਵਿਆਹ ਨੇ, ਨਾਲੇ ਇਹ ਪ੍ਰੋਗਰਾਮ ਆ ਵੀ ਇੱਕ ਵਾਰ ਲਿਆਏ ਤਾਂ ਸਾਰੇ ਪ੍ਰੋਗਰਾਮ ਦੇਖੇ ਜਾਣਗੇ। ਸਰਦਾਰ ਜੀ ਤਾਂ ਲਿਆਉਂਦੇ ਨਹੀਂ ਸੀ, ਕਹਿੰਦੇ ਇਹੀ ਪਾ ਲਾਂਗੇ, ਮੈਂ ਲੜਕੇ ਮੰਗਵਾਏ ਨੇ। ਇਹ ਪੈਸਾ ਬਹੁਤ ਘੱਟ ਲਾ ਕੇ ਰਾਜੀ ਨੇ, ਪਰ ਜਿਹੜੀ ਚੀਜ਼ ਬਿਨਾਂ ਸਰਦਾ ਨਹੀਂ ਜੀ ਉਹਦਾ ਹਨਾ, ਆਪਾਂ ਨੂੰ ਲਿਆਉਣੀ ਪੈਂਦੀ ਹੈ। ਇੱਕ ਆਪਦਾ ਖਾਣ ਪੀਣ ਆ ਹਨਾ, ਪਹਿਨਣਾ, ਜਦੋਂ ਆਪਾਂ ਇਹੀ ਨਹੀਂ ਪੂਰਾ ਕਰਾਂਗੇ ਫਿਰ ਆਪਾਂ ਪੈਸਾ ਕਮਾਉਂਦੇ ਕਿਹਦੇ ਵਾਸਤੇ ਆ? ਚਲੋ ਜੀ, ਅੱਧੀ ਪ੍ਰੈਸ ਮੈਂ ਪਹਿਲਾਂ ਕਰ ਗਈ ਤੇ ਅੱਧੀ ਮੈਂ ਹੁਣ ਕਰ ਗਈ। ਆਪਾਂ ਤੁਹਾਨੂੰ ਸਰਦਾਰ ਜੀ ਦੀ ਤਿਆਰੀ ਦਿਖਾਉਂਦੇ ਪਹਿਲਾਂ। ਤੇ ਇਹ ਲਿਆਏ ਨੇ ਜੀ ਇਹ ਕੋਟ। ਇਹਨਾਂ ਨੂੰ ਮੈਂ ਲੜ ਕੇ ਦੇਖੀ, ਸਸਤੀਆਂ ਜਾਂ ਹਜ਼ਾਰ ਅੱਠ ਸੌ ਦੀਆਂ ਕੋਟੀਆਂ ਲੈ ਆਉਂਦੇ ਜਾਂ ਕੋਟ ਲੈ ਆਉਂਦੇ, ਉਹ ਦੋ ਸਾਲ 'ਚ ਖਰਾਬ ਹੋ ਜਾਂਦਾ ਸੀ, ਕੋਟੀਆਂ ਲੱਗ ਕੇ ਬੋਰਿਆਂ ਵਰਗੀਆਂ ਹੋ ਜਾਂਦੀਆਂ ਤੀਆਂ। ਕੱਲ੍ਹ ਮੈਂ ਇਹਨਾਂ ਨੂੰ ਲੜਿਆ, ਮੈਂ ਮੈਂ ਲੜ ਕੇ ਕਿਹਾ ਵੀ ਕਿਤੋਂ ਚੱਜ ਦੇ ਤੋਂ ਲੈ ਆਇਓ ਹਨਾ, ਵੀ ਵਧੀਆ ਲੈ ਆਇਓ ਜਿਹੜਾ ਪੰਜ ਸੱਤ ਸਾਲ ਕੱਟ ਵੀ ਜਾਵੇ। ਹੁਣ ਇਹ ਕੋਟ ਲੈ ਕੇ ਆਏ ਨੇ, ਬਹੁਤ ਵਧੀਆ ਜੀ। ਤੇ ਇਹ ਪੂਜਾ ਵਾਲੇ ਜਿਹੜੇ ਨਵਾਂ ਸੁਨਾਮ ਦੇ ਵਿੱਚ ਬਣੇ ਆ ਜੀ ਰੈਡੀਮੇਡ ਕੱਪੜਿਆਂ ਦਾ, ਉੱਥੋਂ ਲੈ ਕੇ ਆਏ ਨੇ। ਚੌਵੀ ਸੌ ਦਾ ਇਹ ਕੋਟ ਮਿਲਿਆ ਜੀ। ਤੇ ਇੱਕ ਇਹ ਪੈਂਟ ਲੈ ਕੇ ਆਏ ਨੇ, ਸ਼ਰਟ ਇਹਨਾਂ ਕੋਲ ਵਾਈਟ ਪਈ ਸੀਗੀ, ਸਤਾਰਾਂ ਸੌ ਦੀ ਇਹਨਾਂ ਨੂੰ ਇਹ ਪੈਂਟ ਮਿਲੀ। ਦੇਖੋ, ਹਜੇ ਵੀ ਮੈਂ ਇਹ ਸ਼ਰਟ ਲੈ ਕੇ ਨਹੀਂ ਆਏ, ਮੈਂ ਤਾਂ ਕਿਹਾ ਦੇਖ ਸ਼ਰਟ ਲੈ ਆਇਓ, ਕਹਿੰਦੇ ਨਹੀਂ ਸ਼ਰਟਾਂ ਦੋ ਤਿੰਨ ਹੈਗੀਆਂ ਨੇ। ਇਹ ਹੈਗੇ ਇਹ ਸਰਦਾਰ ਜੀ ਨੇ ਤਿੰਨ, ਮੈਨੂੰ ਲੱਗਦਾ ਚਾਰ ਹਜ਼ਾਰ ਦਿੱਤਾ ਸੀ ਮੈਂ ਇਹਨਾਂ ਨੂੰ, ਤਾਂ ਲੈ ਆਏ। ਜੇ ਮੈਂ ਨਾ ਪੈਸੇ ਹੱਥ 'ਤੇ ਫੜਾਉਂਦੀ ਫਿਰ ਇਹ ਲਿਆਉਂਦੇ ਵੀ ਨਹੀਂ, ਇਹਨਾਂ ਦਾ ਦਿਲ ਨਹੀਂ ਹੈਗਾ ਇੰਨੇ ਪੈਸੇ ਲਾਉਣ ਦਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਪਹਿਲਾਂ ਸਾਡੀ ਕੁੜੀ ਦਾ ਸੂਟ। ਇਹਦੇ ਪਿੱਛੇ ਬਾਹਲਾ ਜ਼ਿਆਦਾ ਕੰਮ ਉਲਝਿਆ ਹੋਇਆ ਸੀ ਵੀ ਜੇ ਇਹਦਾ ਸੂਟ ਨਾ ਸੈੱਟ ਆਇਆ, ਇਹਨੇ ਨਾ ਜਾਣਿਆ ਨਾ ਜਾਣ ਦੇਣਾ। ਇਹ ਬਣਾਇਆ ਜੀ ਆਪਾਂ ਨੇ ਵੈਲਵਟ ਤੇ, ਦੇਖੋ ਜੀ ਬਲੈਕ ਵੈਲਵਟ ਹੈ ਇਹ, ਆਲ ਓਵਰ ਸੂਟ ਬਣਾਇਆ। ਇਹਦੇ ਆਪਾਂ ਨੇ ਇਸ ਤਰ੍ਹਾਂ ਜਰੀ ਤੇ ਮਸ਼ੀਨ ਦਾ ਕੰਮ ਕੀਤਾ। ਤੇ ਇਹ ਕਰਵਾਉਣਾ ਤਾਂ ਜਿਹੜਾ ਵਾਈਟ ਹੈ ਨਾ, ਇਹ ਕਰਵਾਉਣਾ ਤਾਂ ਇੱਥੇ ਹੈਂਡ ਦਾ ਕੰਮ ਸੀਗਾ, ਪਰ ਦੋ ਦਿਨਾਂ ਦੇ ਵਿੱਚ ਹੀ ਇਹਨੇ ਸੂਟ ਸਿਲੈਕਟ ਕਰਿਆ, ਬਣਿਆ ਨਹੀਂ ਹੈਗਾ ਉਹ, ਫਿਰ ਤਾਂ ਕਰਕੇ ਔਖਾ ਹੋ ਗਿਆ। ਫਿਰ ਅਸੀਂ ਕਾਹਲੀ 'ਚ ਚੱਲ ਆਏ ਹੋ ਗਿਆ ਵੀ ਇਹ ਵੀ ਸੋਹਣਾ ਲੱਗਦਾ, ਬਹੁਤ ਸੋਹਣਾ ਲੱਗ ਰਿਹਾ। ਦੇਖੋ ਜੀ, ਘੇਰ ਤੇ ਵੀ ਕੁਛ ਨਹੀਂ, ਇੱਦਾਂ ਹੀ ਸੈਂਟਰ ਪੈਨਲ ਜਾਂਦੇ ਨੇ। ਤੇ ਇੱਧਰ ਇਸ ਤਰ੍ਹਾਂ ਐਂ ਘੇਰ ਦੇ ਸੈਂਟਰ 'ਚ ਤਿੰਨ ਇਹ ਲਾਈਨਾਂ ਹੋ ਗਈਆਂ ਜੀ। ਇੱਧਰ ਆਪਾਂ ਨੇ ਇਸ ਤਰ੍ਹਾਂ ਪੇਸਟਿੰਗ ਉਹਦੇ ਨਾਲ ਵਧੀਆ ਫੱਟਾ ਪਾਈਪਿੰਗ ਲਵਾ ਕੇ ਗੋਲਡਨ ਸਾਰੇ ਸੂਟ ਤੇ ਵਧੀਆ ਕੰਮ ਕਰਾਤਾ, ਸੋਹਣਾ ਬਣ ਗਿਆ। ਇਸ ਤਰ੍ਹਾਂ ਆਪਾਂ ਨੇ ਬਾਂਹ ਦੇ ਉੱਪਰ ਬੇਲ ਪਵਾਈ ਹੈ ਜੀ ਆਰੀ ਦੀ ਤੇ ਮਿਕਸ ਮਸ਼ੀਨ ਦੀ, ਸੇਮ ਕੰਮ ਹੀ ਸਲਵਾਰ ਤੇ ਹੈ ਜੀ। ਤੇ ਦੇਖੋ ਜੀ, ਇਸ ਤਰ੍ਹਾਂ ਦਾ ਹੀ ਡਿਜ਼ਾਈਨ ਜਿਹੜਾ ਬਣਿਆ। ਇਹਦੇ ਨਾਲ ਸਲਵਾਰ ਹੈਗੀ ਸੀ ਜੀ ਪ੍ਰਿੰਟਡ, ਪਰ ਅਸੀਂ ਨੇ ਇਹਨੂੰ ਚੇਂਜ ਕਰਤਾ ਇਸ ਤਰ੍ਹਾਂ। ਇਹ ਕਹਿੰਦੀ ਮੈਂ ਨਾਲ ਦੀ ਵੀ ਸਲਵਾਰ ਕਰਾਉਣੀ ਹੈ, ਮੈਂ ਉੱਦਾਂ ਦੀ ਪਾਉਣੀ ਨਹੀਂ ਹੈਗੀ। ਮੂਹਰੀ ਤੇ ਤੁਹਾਨੂੰ ਆਰੀ ਦਾ ਕੰਮ ਮਿਲੂਗਾ, ਇਸ ਤਰ੍ਹਾਂ ਬੇਲ ਮਿਲੂਗੀ ਬਲੈਕ। ਇਹਦੀ ਚੁੰਨੀ ਦੇ ਹਜੇ ਦਾ ਗੋਟਾ ਲੱਗਣਾ ਦਿੱਤਾ ਹੋਇਆ, ਹੁਣ ਸਾਡੇ ਕੋਲ ਆਊਗੀ ਉਹ ਸੱਤ ਕੁ ਵਜੇ। ਦੇਖੋ ਹਨਾ, ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਸਾਡੇ ਸੂਟ ਨਹੀਂ ਟਾਈਮ ਸਿਰ ਭੇਜਦੇ। ਅਸੀਂ ਵੀ ਲੜ ਲੜ ਕੇ ਰਾਤ ਨੌ ਵਜੇ ਸੂਟ ਕਾਰੀਗਰ ਕੋਲੋਂ ਬੈਠ ਕੇ ਫਿਰ ਲੈ ਕੇ ਆਉਂਦੇ ਨੇ। ਤੇ ਮੈਂ ਤੁਹਾਨੂੰ ਆਪਣੀ ਕੋਟੀ ਵੀ ਦਿਖਾ ਦਾਂ। ਦੇਖੋ ਜੀ, ਮੈਂ ਇਸ ਤਰ੍ਹਾਂ ਦੇ ਕਲਰ ਦੀ ਕੋਟੀ ਲੈ ਕੇ ਆਈ ਹਾਂ। ਤੁਸੀਂ ਮੈਨੂੰ ਦੱਸਿਓ ਕਮੈਂਟਾਂ ਦੇ ਵਿੱਚ, ਮੈਨੂੰ ਸੋਹਣਾ ਲੱਗਿਆ, ਪਸੰਦ ਆ ਗਿਆ ਰੰਗ। ਮਤਲਬ ਬਾਹਲੇ ਡਾਰਕ ਜਿਹੇ ਤਾਂ ਮੇਰੇ ਕੋਲ ਹੈਗੇ ਸੀਗੇ, ਤੇ ਮੈਂ ਕਿਹਾ ਵੀ ਸੂਟਾਂ ਨਾਲ ਗੂੜਿਆਂ ਨਾਲ ਹਨਾ ਲਾਈਟ ਕਲਰ ਵਧੀਆ ਲੱਗਦੇ ਨੇ। ਦੇਖੋ ਜੀ, ਇਸ ਤਰ੍ਹਾਂ ਇਹਦੇ ਗਲੇ ਤੇ ਕੰਮ ਵਰਕ ਹੋਇਆ ਹੋਇਆ ਤੇ ਇਸ ਤਰ੍ਹਾਂ ਦੀ ਹੈ। ਦੇਖੋ ਜੀ, ਇਸ ਤਰ੍ਹਾਂ ਹੈ। ਆਪਣਾ ਸਮਾਨ ਥੋੜ੍ਹਾ ਥੋੜ੍ਹਾ ਸਾਰਿਆਂ ਨੇ ਕਰ ਲਿਆ।
ਇੱਕ ਮੈਂ ਤੁਹਾਨੂੰ ਆਪਣਾ ਸੂਟ ਵੀ ਦਿਖਾਈ ਦੇਵਾਂ, ਫਿਰ ਤੁਸੀਂ ਕਹੋਗੇ ਆਪਦਾ ਸੂਟ ਨਹੀਂ ਦਿਖਾਇਆ। ਦੇਖੋ ਜੀ, ਇਹਦੇ ਇਸ ਤਰ੍ਹਾਂ ਆਪਾਂ ਗਲੇ ਤੇ ਸੀਸੇ ਦੇ ਨਾਲ ਮਿਰਰ ਵਰਕ ਕੀਤਾ ਹੋਇਆ। ਇਹ ਸਿਲਕ ਪਸ਼ਮੀਨੇ ਤੇ ਮਸਟਰਡ ਕਲਰ ਤੇ ਆਪਾਂ ਨੇ ਸੂਟ ਰੈਡੀ ਕੀਤਾ। ਦੇਖੋ ਜੀ, ਇਸ ਤਰ੍ਹਾਂ ਸਾਰੇ ਸੂਟ ਦੇ ਵਿੱਚ ਬੂਟੀਆਂ ਮਿਲਣਗੀਆਂ। ਮੈਂ ਘੇਰ ਤੇ ਕੋਈ ਕੰਮ ਨਹੀਂ ਕਰਾਇਆ। ਦੇਖੋ ਜੀ, ਐਦਾਂ ਹੀ ਬਸ ਇਹਦੇ ਇਕੱਲੇ ਗਲੇ ਤੇ ਤੇ ਬਾਂਹ ਤੇ ਇਸ ਤਰ੍ਹਾਂ ਕੰਮ ਮਿਲੂਗਾ ਜੀ। ਇਸੇ ਤਰ੍ਹਾਂ ਸਲਵਾਰ ਦੇ ਪੌਂਚੇ ਤੇ ਇਹ ਵਾਲਾ ਕੰਮ, ਸਾਰੀ ਬੇਲ ਸਲਵਾਰ ਦੇ ਪੌਂਚੇ ਤੇ ਵੀ ਕੰਮ ਹੋਇਆ ਹੈ। ਤੇ ਮੂਹਰੇ ਥੋੜੇ ਜਿਹੇ ਚ ਹੈਗਾ ਜੀ ਬੂਟੀਆਂ ਸੇਮ ਆ, ਸ਼ਰਟ ਵਾਲੀਆਂ ਬੂਟੀਆਂ ਬਣੀਆਂ ਹੋਈਆਂ ਨੇ। ਸਿਲਕ ਪਸ਼ਮੀਨੇ ਤੇ ਇਹ ਤਾਂਬੇ ਰੰਗਾ ਰੰਗ ਹੈ ਜੀ, ਤਾਂਬੇ ਮਸਟਰਡ ਦੇ ਵਿੱਚ ਆ ਗਿਆ। ਦੁਪੱਟਾ ਇਹਦਾ ਮੈਂ ਪਲੇਨ ਰੱਖਿਆ, ਇਹ ਸਿੰਗਲ ਕਲਰ ਦਾ ਡਾਈ ਕਰਵਾਇਆ ਤੇ ਉਹਦੇ ਆਪਾਂ ਨੇ ਵਧੀਆ ਇਹਦੇ ਨਾਲ ਦੀ ਸੀਸੇ ਵਾਲੀ ਫਿਨਿਸ਼ਿੰਗ ਕੀਤੀ ਹੋਈ ਹੈ। ਮੈਂ ਦਿਖਾ ਦਿੰਦੀ ਹਾਂ ਤੁਹਾਨੂੰ ਇੱਕ ਵਾਰ। ਦੇਖੋ ਜੀ, ਇਸ ਤਰ੍ਹਾਂ ਦਾ ਆਪਾਂ ਨੇ ਦੁਪੱਟਾ ਰੱਖਿਆ ਇਹਦੇ ਨਾਲ। ਜੇ ਤੁਸੀਂ ਨੇ ਸਿਲਕ ਪਸ਼ਮੀਨੇ ਤੇ ਸੂਟ ਕਰਵਾਉਣੇ ਨੇ ਤਾਂ ਤੁਸੀਂ ਕਰਵਾ ਸਕਦੇ ਹੋ। ਦੇਖੋ ਜੀ, ਚਲੋ ਜੀ, ਹੁਣ ਆਪਣੀਆਂ ਮੇਰੇ ਵੱਲੋਂ ਕੇਰਾ ਮੈਂ ਸਾਰਾ ਕੰਪਲੀਟ ਕਰਤਾ, ਪਰ ਇਹ ਭੱਜਣਗੇ ਫੇਰ ਵੀ। ਪਿੰਦਰ ਵੀ ਕੋਟੀ ਲਿਆਇਆ ਤੀ, ਉਹ ਉਧਰ ਪਈ ਹੈ ਹਜੇ। ਭੱਜਣਗੇ ਇਹ ਫੇਰ ਵੀ, ਮੇਰਾ ਆਹ ਨਹੀਂ, ਮੇਰਾ ਉਹ ਨਹੀਂ, ਇਹਨਾਂ ਦਾ ਸਮਾਨ ਨਹੀਂ ਪੂਰਾ ਹੁੰਦਾ। ਇਸ ਤਾਂ ਐਂ ਚੱਲਦਾ ਹੁੰਦਾ ਕੰਮ, ਭੱਜ ਭਜਾਈ ਆ। ਬਟੀਕ ਦੀ ਥੋੜ੍ਹੀ ਥੋੜ੍ਹੀ ਸਫਾਈ ਕਰਤੀ ਤੀ, ਬੜਾ ਉਹ ਆੜਾ ਗੂੜਾ ਜਿਹਾ ਚੱਕਤਾ ਤੀ। ਬਾਕੀ ਦੇਖਦੇ ਹਾਂ ਹੁਣ ਤੇ ਠਾਉਣੀ ਆ ਹੁਣ। ਪੀਤੀ ਦਾ ਪਾਣੀ ਤੱਤਾ ਹੋ ਗਿਆ, ਇਹਨੂੰ ਚਾਹ ਪਿਆ ਕੇ ਇਹਨੂੰ ਤਾਂ ਨਵਾਵਾਂ। ਇਹ ਟਾਈਮ ਲਾਉਂਦੀ ਆ ਥੋੜ੍ਹਾ ਜਿਹਾ ਤਿਆਰ ਹੋਣ ਤੇ। ਮੈਂ ਤਾਂ ਤਾਂ ਹੀ ਨਹੀਂ ਕੱਟਿਆ ਸੀ, ਮੈਂ ਕਿਹਾ ਫਿਰ ਮੋੜ ਦੀ ਮੋੜ ਪੈ ਜਾਂਦੀ।
ਆ ਮੇਰੀ ਦਾ ਮੇਰੀ ਦਾ ਵੀ ਕੱਟਣ ਵਾਲਾ।
ਕੀ ਕਹਿਣਾ ਹਰੀ ਵਾਲੇ।
ਇਹ ਤਾਂ ਹੀ ਹੁੰਦੇ ਨੇ, ਇਹਦਾ ਵੀ ਉਹ ਕੱਟ।
ਹੋਰਾਂ ਵਿੱਚ ਪਲਾਸਟਿਕ ਰਹਿ ਜਾਂਦੀ ਹੈ।
ਜੇਬ 'ਚ ਵੀ ਹੋਣਾ ਇੱਕ ਹੀ ਨਹੀਂ ਪਤਾ ਇਹਦੇ।
ਹੂੰ ਆਹ ਭਰ ਗਿਆ। ਚਲੋ ਜੀ, ਸਵਾ ਅੱਠ ਹੋ ਗਏ, ਹਜੇ ਸਾਡੀ ਤਿਆਰੀਆਂ ਨਹੀਂ ਹੋਈਆਂ। ਇਹਨਾਂ ਦਾ ਕੰਮ ਇਹੀ ਹੁੰਦਾ, ਮੈਨੂੰ ਪਤਾ ਸੀ ਵੀ ਇਹ ਤੁਰਤ ਪੈਰੀ ਕੰਮ ਕੱਢਣਗੇ। ਕਿਉਂ ਬਈ ਰਮਾਲ ਨੂੰ ਮੂੰਹ ਦੀ ਚੱਕੋ, ਇੱਥੇ ਹੋਊ। ਧੁੰਦ ਨਹੀਂ ਗਈ ਅੱਜ। ਕਿਆ ਆ ਮੇਰੇ ਹਾਏ ਦੇ ਨਾਲ ਤੂੰ ਸਾਫ਼ ਕਰ ਦੇ ਕੁੱਤੀ ਨੂੰ, ਧੋਣ ਵਾਲੀ। ਇੰਨੀ ਧੁੰਦ ਆ ਹੋਰ ਬਾਹਲੀ ਹੂੰ ਬਾਹਲੀ ਜ਼ਿਆਦਾ ਹੋ ਗਈ। ਆ ਤੇਰਾ ਮੋਬਾਈਲ ਰਮਾਲਾਂ ਪਈਆਂ ਨੇ, ਚੱਕ।
ਖੁੱਲਾ ਹੋ ਗਿਆ ਹੈ ਨਾ।
ਹੁਣ ਤੇਰੇ ਥੱਲੋਂ ਦੀ ਇੱਕ ਤਾਂ ਬਸ ਉਹ ਉਹ ਐਨਰ ਜਾ ਹੈ।
ਹਾਂ।
ਇੱਕ ਝੁੱਗਾ ਹੈ, ਤਾਂ ਹੋ ਗਿਆ। ਆ ਦੇਖ ਲਓ ਸੈਫੀ, ਅੱਜ ਇਹ ਵਿਚਾਰਾ ਫੜਾ ਹੋਇਆ ਪਿਆ ਨਾ।
ਜਾਂ ਤਾਂ ਇਹਨੂੰ ਬੰਨ ਕੇ ਜਾਓ।
ਇਕੱਠਾ ਹੋਇਆ ਪਿਆ ਤਾਂ ਪਾਲਾ ਲੱਗਦਾ ਇਹਨੂੰ, ਪਿਆ ਰਹਿਣ ਦੇ। ਇੱਥੇ ਬਾਹਰ ਚ ਉਹ ਲਾ ਦਿੰਦੇ ਆ ਕੁਛ ਆਪੀ, ਜੇ ਬਾਹਰੇ ਜਾਣਾ ਹੋਊ ਵਗ ਜੂ, ਹਨਾ?
ਉਧਰ ਨਾ ਫਿਰ ਜਾਵੇ।
ਨਾ, ਇਹ ਕਾਹਨੂੰ ਫਿਰਦਾ। ਕਮਲ ਨੂੰ ਬੋਲ ਮਾਰਾਂ, ਕੀ ਕਰਦੀਆਂ ਨੇ? ਆ ਜਾ ਭੈਣੇ, ਕਿ ਤੇਲ ਤੂਲ ਚੋਵਾਂ ਤੈਨੂੰ ਹੈ? ਤੂੰ ਕੱਲੀ ਹੀ ਤਿਆਰ ਹੋ ਰਹੀ, ਫਿਰ ਤੂੰ ਮੇਰੇ ਕੋਲ ਨਹੀਂ ਆਈ। ਆਹੋ, ਆ ਜਾ। ਚਲੋ ਜੀ, ਸਾਰੇ ਹੋ ਗਏ ਤਿਆਰ, ਹੁਣ ਚੱਲਦੇ ਆਪਾਂ। ਹੋ ਹੀ ਗਏ ਟਾਈਮ, ਸਾਢੇ ਅੱਠ ਹੋ ਗਏ, ਬਸ ਉਹੀ ਟਾਈਮ ਤੇ ਜਾਣਾ ਹੁੰਦਾ ਸੀ ਨੇ। ਦਾ ਡੈਡੀ ਕਿੱਧਰ ਗਿਆ ਜਿੰਦੇ ਤੇ ਲਾਉਣ ਦਾ?
ਸੋਹਣਾ।
ਅਜੇ ਵੀ ਖੁੱਲਾ ਹੈਗਾ।
ਕੋਈ ਨਾ, ਆਪਾਂ ਦੀ ਕੋਟੀ
ਚੱਲ ਸਿਆਲ ਕਰਕੇ ਉਹ ਹੋ ਜੂਗਾ ਥੋੜਾ ਜਿਹਾ।
ਕਮਲ ਨੇ ਬਾਹਲੀ ਨੀਵੀਂ ਨਹੀਂ ਕਰਾ ਲਈ ਕੁੜਤੀ?
ਹਾਂ ਹਨਾ।
ਯਾਰ, ਰਾਜਿੰਦਰ ਨੇ ਕਿਹਾ ਸੀਗਾ।
ਬਾਹਲੀ ਨੀਵੀਂ।
ਓ ਮੈਂ ਤਾਂ ਡਰ ਗਈ।
ਹੋ ਜਾਓ।
ਲੈ ਫੜ।
ਜਮੀ ਪੂਰੀ ਸਟ੍ਰੇਟ ਕਰਕੇ ਸਲਵਾਰ ਇੰਨੀ ਮੂਰੀ ਵੱਡੀ ਪਾਈ ਨਹੀਂ।
ਓਏ ਓਏ, ਮੇਰੇ ਕੋਲ ਨਹੀਂ। ਸੋਹਣੀ ਲੱਗਦੀ ਹੈ।
ਹੁਣ ਲੈ ਮੈਂ ਤਾਂ ਪਹਿਲਾਂ ਛੋਟੀ ਕਰਦੀ ਸੀ ਇਹਨੂੰ।
ਫਿਰ ਸਟ੍ਰੇਟ ਤਾਂ ਸਟ੍ਰੇਟ ਹੀ ਹੁੰਦੀ ਹੈ। ਸਟ੍ਰੇਟ ਨਾਲ ਤਾਂ ਮਾੜੀ ਵੱਡੀ ਚੱਲੂਗੀ।
ਚੱਲ ਚੱਲ।
ਹਲੋ ਮਾਸੀ, ਇੱਧਰ ਰੱਖ ਟਾਇਰ, ਇੱਧਰ ਲਾ, ਇੱਧਰ।
ਥੋੜਾ ਜਿਹਾ, ਹਾਂ।
ਉਲਟ ਗਈ ਸੀ।
ਹੈ ਨਾ, ਖੜ ਜਾ, ਹਜੇ ਤੇ ਡੈਡੀ ਇੱਟ ਰੱਖੂ, ਖੜ ਜਾ। ਇੱਧਰ ਦੀ ਲੰਘਿਆ, ਇੱਧਰ ਦੀ ਲੰਘ ਜਾਏਗਾ।
ਮਾੜਾ ਜਿਹਾ ਮਗਰ ਕਰ ਦੇ।
ਉਹ ਤੂੰ ਇੱਧਰ ਦੀ ਲੰਘਿਆਗਾ। ਚੱਲ ਹਾਂ, ਇਹ ਇਹਨੂੰ ਹੋਰ ਅੰਦਰ ਉਹ ਕਰਨਾ ਪਊ। ਇੱਕ ਇੱਧਰ ਰੱਖ ਦੇ, ਇੱਧਰਲੀ ਤਾਂ ਨਿਕਲੇਗਾ ਨਾ। ਖੜ ਜਾ, ਇੱਕ ਹੋਰ ਰੱਖ ਦਿੰਦੇ।
ਜਨਤਾ ਵੀ ਲੈ ਜਾ।
ਇੱਥੋਂ ਉਹ ਨਹੀਂ ਹੋਊਗਾ, ਹੰਪ ਜਾਂ ਨਹੀਂ ਮਾਰੂ ਇੱਕ ਇੱਟ ਤੇ।
ਮੈਂ
ਸਾਹਿਬ ਵੀ ਠੰਡ 'ਚ ਕੀ ਕਰਦਾ?
ਉਹਨਾਂ ਨੂੰ ਆਉਂਦੇ ਸਿੱਧਾ।
ਹਾਂ, ਇਹਨੂੰ ਰੱਖ ਲੈ ਥੋੜਾ ਜਿਹਾ ਇੱਥੋਂ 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 ਹੌਲੀ ਹੌਲੀ ਇੱਥੋਂ ਢਾਲ ਚ ਆਊਗੀ ਗੱਡੀ, ਹੌਲੀ ਪਰਾਂ ਹੋ ਜਾ ਕੁੜੀ। ਇੱਧਰ ਨੂੰ ਮੋੜ ਲਾ, ਉਧਰੋਂ ਮੋੜ ਲਈ। ਚੱਲ ਆ ਗੇਟ ਲੋਟ ਕਰ ਦਿਓ ਤੂੰ।
ਫੀਤੀ ਦੇ ਅਮਨ ਕੈਸਾ ਹੈ?
ਗੱਲ ਕਿੱਲਾ ਹੈ ਪਰਾਂ ਆ।
ਚੱਲ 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 ਚੱਲ,
ਤੂੰ ਚੱਲ ਚੱਲ, ਪਰਾਂ ਹੋ ਜਾ। ਬਸ ਰਹੀ ਲੱਗੀ ਲੱਗੀ।
ਬਸ ਬਸ, ਮੋੜ ਲੈ।
ਸੁੱਕੀ ਜੋੜੀ ਆ ਗਈ।
ਕਿਹਨੇ ਲੈਣੀ ਸੀ?
ਪਾਲਾ ਚੜਿਆ ਪਿਆ ਹੁੰਦਾ। ਲੈ ਵੀ ਆ ਜਾਓ, ਖਿੱਚ। ਓਏ ਦੇਖੀ, ਸੀਸੇ ਲਾ ਲਈ, ਮੈਨੂੰ ਸੁਣਦਾ ਨਹੀਂ ਹੈਗਾ।
ਮੈਂ ਵੀ ਗੇਟ
ਦੇਖ, ਬੈਠਾ ਨਹੀਂ ਜਾਣਾ ਮਗਰ, ਬੈਠੇ ਨਹੀਂ ਜਾਣਾ ਮਗਰ ਚਾਰ ਤੋਂ।
ਬੈਲੋ ਮਿਆ ਮਾ ਕੁੱਤੀ ਪਤਾ ਹੈ ਇੱਕ।
ਸੁੱਕੀ ਜੀ ਦਾ ਆ ਗਿਆ, ਐਂ ਕਾਹਤੋਂ ਕਰਦਾ ਤੂੰ?
ਮੈਂ ਤਾਂ ਖਰਾਬ ਆ ਗਿਆ।
ਯਾਰ ਬੈਠੇ ਨਹੀਂ, ਸਾਡੇ ਕੱਪੜੇ ਖਰਾਬ ਹੋ ਜਾਣਗੇ।
ਮੇਰੇ ਹੋਣਗੇ।
ਚੱਲ ਤੂੰ ਬੈਠ ਪਹਿਲਾਂ, ਤੂੰ ਬੈਠ ਵੀ ਫਿਰ ਚੜਦੀ ਪਈ ਐ।
ਮੇਰੀ ਆ।
ਓਹੋ, ਹੱਥ ਸੁੰਨ ਹੋ ਗਏ।
ਤੁਸੀਂ ਬੈਠੋ ਪਹਿਲਾਂ ਵੀ। ਮੂਰੇ ਬੈਠੂੰਗੀ ਮੈਂ, ਮੇਰੇ ਕੰਨ ਬੰਦ ਹੋ ਗਿਆ।
ਹੋਈ ਜਾਂਦੇ।
ਮੈਨੂੰ ਕਲਾਸ ਮੇਰਾ ਫੋਨ ਡਾਊਨ ਕਰਨੀ, ਚਾਰਜ ਕਰਦੇ ਮੈਂ
ਉਹਦਾ
ਵਾਹ ਦੇ ਅੰਦਰ।
ਆ ਚਾਬੀ ਫੜ।
ਦੇਖੀ ਜੇ ਮੈਂ ਟੱਪ ਗਿਆ ਸੇ ਮੇਰੇ ਮਗਰ ਨਹੀਂ ਬਾਹਰ ਟੱਪਿਆ, ਫਿਰ ਫੜ ਕੇ ਅੰਦਰ ਹਟਿਆ।
ਨਾ ਟੱਪਣਾ ਹੀ ਆ ਅਗਲੇ ਨੇ ਬਈ।
ਆਹ ਫੋਨ ਕਿੱਥੇ ਮੇਰਾ ਉਂਗਲਾ ਹਾਲਾ।
ਇਹ ਨਹੀਂ ਉੱਥੇ ਫਿਰ ਕਹਿੰਦੇ
ਆਈ।
ਮੋਟੀ ਤਾਂ ਪਏਗੀ ਲਾ ਕੇ ਤੂੰ।
ਉਹ ਖੋਲ ਉਹ ਬਾਹਰੇ ਕੱਟਣ ਵੇਲੇ ਉਹ ਇੱਕ ਮਾਰਦਾ ਰਹੇਗਾ
ਉਹ ਉਹ ਦੇਖੀ ਜਾਂਦਾ, ਉਹ ਖੜਾ ਦੇਖੀ ਸ਼ੈਫੀ, ਉਹ ਖੜਾ
ਓਏ।
ਕਿਤੋਂ ਹੀ ਦੇਖਦਾ ਦੇਖੀ
ਵਿਚਾਰਾ।
ਵੀ ਸਾਰੀ ਵਗ ਗਈ ਅੱਜ ਤਾਂ।
ਮੇਰੀ ਜਾਗੜ। ਹੂੰ।
ਜੀ ਮੈਂ ਤਾਂ ਦੇਖੀ ਵੀ ਨਹੀਂ। ਵਾਹਿਗੁਰੂ ਸਤਨਾਮ।
ਹਵਾ ਪਵਾਈ
ਆਪਣੇ ਵੀ ਇੰਨੀ ਧੁੱਪ ਨਿਕਲ ਆਈ।
ਸੈਫੀ ਤਾਂ ਭੱਜਿਆ ਹੁਣ।
ਆਪਣੇ ਹੀ ਨਿਕਲਦੀ ਹੋਈ।
ਸੈਫੀ ਨੂੰ ਫੋਨ ਕਰੋ। ਸਰੋਂ ਦੇ ਫੁੱਲ ਇਹਦਾ ਹੈਗਾ ਇੱਥੋਂ ਚਾਰ ਕਿਲੋਮੀਟਰ ਮੰਨ ਲਾ ਰਾਜੀਆ ਵੀ ਚਾਰ ਪੰਜ ਕਿਲੋਮੀਟਰ ਹੈਗਾ।
ਦੇਖ ਆਈ।
ਹਾਂ
ਸਿੱਧੀ ਵਾਇਆ ਟੁੱਟ ਜੀ ਕੱਕ ਬਈ ਇਹਨੇ ਧੁੱਪੀ ਆ ਗਈ ਲੈ। ਸਿੱਧੀ ਆ ਨਾ।
ਹਾਂ।
ਆਈ।
ਪਤਾ ਨਹੀਂ ਕੀ ਪਲੇ ਬਈ ਕੱਢ ਕੇ ਬਾਹਰੇ ਮਾਰੋ।